ਸੁਭੰਚਾਲ ਦਰਵਾਜੇ ਕਿਨਾਂ ਬਾਹਰ ਤੋਂ ਆ ਰਿਹਾ ਸੁਭਾਰ ਜਿੰਦਾਬਾਦ ਜਿੰਦਾਬਾਦ ਬਰੇ ਸੋਨਿਹਾਲ ਸਿਆਕਾਰ ਬਹੁਤ ਬਹੁਤ ਵਾਰਾਂ ਜੀ ਆ ਜੀ ਬੈਠ ਕਰੋ ਜੀ ਇੱਕ ਫੋਟੋ ਕਰਾਣੇ ਸਾਰਾ ਸਰ ਜੀ ਸਰ ਜੀ ਆ ਗੈਸ ਵਾਲੇ ਸਾਹਿਬ ਜੀ ਜੀਵਾ ਜੀ ਬੈਠ ਜੀ ਬੈਠੋ ਨਾਲ ਨਾਲ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਬੋਲੇ ਸੋ ਨਿਹਾਲ ਜਾ ਸਾਹਮਣੇ ਜੀ ਸਰ ਸਾਹਿਬ ਖੜਾਓ ਜੀ ਖੜਾਓ ਮੈਂ ਇੱਕ ਮਿੰਟ ਸਾਰਾ ਇੱਕ ਮਿੰਟ ਲਾਓ ਨੰਬਰ ਉਹ ਇੱਥੇ ਆਓ ਆ ਆ ਆ ਸਰ ਆਜੋ ਹੱਥ ਵਿੱਚ ਪਾਜੀ ਪਾਜੀ ਮਾੜਿਆ ਮੂੰਹ ਇਧਰ ਨੂੰ ਆਵੇ ਜੀ ਹਾਂਜੀ ਭਾਈ ਜੀ ਜੋ ਆਨੀ ਮંત્રી ਰੋਹਿਤ ਸਿੰਘ ਖਾਲਸਾ ਰਾਹੁਲ ਜੀ ਕੀ ਫਤਿਹ ਸੋ ਆਜ ਦੇ ਬਹੁਤ ਬਹੁਤ ਸ਼ੁਭ ਦਿਹਾੜਾ ਸੋ ਮੈਂ ਸਭ ਤੋਂ ਪਹਿਲਾਂ ਤਲਵਾਦ ਕਰਤਾ ਆਪਣੇ 파ਰਟੀ ਸੁਪਰੀਮਾਟੇ ਚੇਅਰਮੈਨ ਜੀ ਜਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਅੱਜ ਨਾਲ ਜੋ ਬਖਸ਼ਰ ਸਾਹਿਬ ਸਾਡੇ ਚੇਅਰਮੈਨ ਨਾਲ ਅੰਦਰਲੇ ਬਲਵਿੰਦਰ ਸਿੰਘ ਗੈਸਪੁਰਾ ਐਮਐਲਏ ਸੰਗਵਾਲ ਸਾਹਿਬ ਅਮਨ ਕਮਿਟੀ ਸਾਰੇ ਕੌਂਸਲਰ ਸਹਿਬਾਨ ਜਿਨਾ ਕੇ ਸੋ ਅੱਜ ਸੇਮ ਰਾਜ ਰਾਜੀ ਦੀ ਲੋਕਾਤ ਦੇ ਸਾਹਮਣੇ ਆ ਦਾ ਜੋ ਸਾਡੀ ਹਾਈ ਕਮਾਂਡ ਵੱਲੋਂ ਜੇਨਰਲ ਬਣਾ ਗਿਆ ਸੋ ਅੱਜ ਨਾਲ ਕਾਰਜਕੋਸ਼ੀ ਨੂੰ ਅੱਜ ਕੁਝ ਕਿ ਬਿਖਾਇਆ ਗਿਆ ਸੋ ਨਾ ਆਪਣੀ ਹਾਈ ਕਮੰਡ ਦਾ ਦਿਨ ਚਲੋ ਆ ਗਈ ਜੀ ਹੈ ਲੋਕਾਂ ਦੇ ਹਲਕਾ ਸਾਹਮਣੇ ਜਿਹੜੀ ਅੱਜ ਕਾਸ਼ੀ ਸੀ ਉਹ ਐਸਰਕੇ ਦਾ ਸੇਵਾਦਾਰ ਜਿਹੜਾ ਗੇਮਰਾਜ ਰਾਜੀ ਸੀਟ ਤੇ ਬੈਠੇ ਹੈ ਬਹੁਤ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਸੋ ਸਾਰਾ ਹਲਕਾ ਆਮ ਆਦਮੀ ਪਾਰਟੀ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਖੁਸ਼ੀ ਪੰਜਾਬ ਸਿਵਾਰ ਨੂੰ ਸਨਮਾਨ ਜੀ ਦਾ ਸੋ ਪ੍ਰਸ਼ਟ ਸਾਬ ਦਾ ਪਿਲੋ ਪੁਲਵਾਦੀ ਹੈ ਕਿ ਪਾਰਟੀ ਦੇ ਇੱਕ ਇਮਾਨਦਾਰ ਸਪੀਕਰ ਨੇ ਜਿੰਨੇ ਪਾਰਟੀ ਦੇ ਪ੍ਰਚਾਰ ਕਰਦਾ ਬਹੁਤ ਸਿਵਾਲਵਾ ਰਿਹਾ ਹੈ ਅੱਜ ਦੀ ਇਸ ਸਵੇਰ ਦੀ ਜਨਵਰੀ ਦੀ ਜਨਵਰੀ ਪੂਰੇ ਮੰਡੀ ਦੇ ਵੇਖਾਵਾਂ ਨੂੰ ਜਿਹੜੇ ਸੰਬੰਧਤ ਥੱਲੇ ਵੀ ਸਾਡੇ ਭਰਾ ਉਹਨਾਂ ਨੂੰ ਵਾਅਦਾ ਕਰਦੇ ਆਂਗੇ ਪੂਰੀ ਇਮਾਨਦਾਰੀ ਨਾਲ ਇਸ ਦਾ ਹੱਲ ਹੋਗਾ ਤੋ ਤਿੰਨ ਗੱਲਵਾਤ ਹੋਵੇ ਮੰਡੀ ਦੇ ਸਬੰਧ ਵਿੱਚ ਤੁਸੀਂ ਇਸ ਤਰ੍ਹਾਂ ਆ ਕੇ ਵੀ ਆਪਣਾ ਆਪਣਾ ਬੁੱਖ ਦਾ ਸਰ ਦੇ ਵੀ ਚੰਗੀ ਸਲਾਹ ਦੇ ਸਕਦੇ ਹੋ ਕਿ ਪੂਰੀ ਇਮਾਨਦਾਰ ਕਾਜੀ ਸਿਵਰਵਾਦ ਮੇਰੇ ਪੂਰੇ ਹਲਕਾ ਵਾਸਤੇ ਪੂਰੇ ਪੰਜਾਬਾ ਤੋਂ ਪਰਿਵਾਰ ਤੋਂ ਦਵਾਤਵਾ ਦਿਨਾਂ ਤੋਂ ਵਾਪਸ ਆ ਅੱਜ ਮੇਰੇ ਨਾਲ ਆਏ ਹੋ ਸਾਡੇ ਪਰ ਚਰ ਸਿੰਘ ਦੇ ਬਸਟ ਜੋ ਮੋਦੀਪੁਰ ਪੰਜਾਬ ਦੇ ਜੇਰਮਾਨ ਨੇ ਅਸਲ ਵਿੱਚ ਅਮਨ ਸਿੰਘ ਬੈਸਪੁਰਾ ਜੀ ਦਾ ਧੰਨਵਾਦ ਅੰਮ੍ਰਿਤ ਮੋਦੀ ਜੀ ਦਾ ਧੰਨਵਾਦ ਬਲਵੰਤ ਸਿੰਘ ਸਠੁਵਾਲ ਜੋ ਇਲੈਕਟਰ ਜੀ ਦਾ ਮੈਂ ਉਹਨਾਂ ਤੋਂ ਆਪ ਸਾਰੇ ਹੌਸਲੇ ਸੇ ਬੰਨਾਂ ਦਾ ਸਾਰੀ ਛੇੜੇ ਜਿਹੜੇ ਸਭ ਸਾਰੀ ਆਈ ਹੈ ਸਾਹਮਣੇ ਆ ਕੇ ਸਰਪੰਚ ਜੀ ਆਣ ਆਇਆ ਸਾਰੇ ਮਤਲਬ ਉਹ ਆਕਰਦਾ ਹੋਇਆ ਮੈਂ ਇੰਨਾ ਹੀ ਕਹਿਣਾ ਕਿ ਪ੍ਰਮਾਤਮਾ ਦੀ ਕਿਰਪਾ ਹੋਈ ਸੋਹਿਮਰਾ ਡਾਗੀ ਨੂੰ ਜੀ ਬੇਨਤੀ ਕਰੂਗਾ ਕਿ ਪੂਰੀ ਇਮਾਨਦਾਰੀ ਨਾਲ ਜੀ ਚਿਹਰਾ ਭੱਗਾਲੇ ਨੂੰ ਮਿਲਦੀ ਹੈ ਸ੍ਰੀ ਪਰਮਾਤਮਾ ਦਾ ਸਤਿ ਸ਼੍ਰੀ ਅਕਾਲ ਜੀ ਸ਼ਿਵਾ ਮਹਾਦੇਵ ਦਾ ਨਾਮ ਵਾਹਿਗੁਰੂ ਜੀ ਦਾ ਖਾਲਸਾ ਸਾਰੇ ਮੀਡੀਆ ਦੇ ਜਿਨ੍ਹਾਂ ਦਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਜੀ ਦੇ ਪੱਲੇ ਡੋਕਟਰ ਜੀ ਚਾਦਵੀ ਨੇ ਚੇਅਰਮੈਨ ਵੀ ਦੇ ਜੀ ਅੱਜ ਸਾਡੀ ਸਾਜ ਪੂ ਜੀ ਨੂੰ ਸੁਣਾਣ ਨਾਲ ਬਹੁਤ ਖੁਸ਼ੀ ਹੋਈਆ ਡੋਕਟਰ ਜੀ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ ਸਭ ਤੋਂ ਪਹਿਲਾਂ ਪਿਤਾ ਪਰਮੇਸ਼ਰ ਪਰਮਾਤਮਾ ਦਾ ਮੈਂ ਧੰਨਵਾਦ ਕਰਦਾ ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪਰਮਜੀਤ ਸਿੰਘ ਮਾਲੀ ਜੀ ਦਾ ਧੰਨਵਾਦ ਕਰਦਾ ਹਾਂ ਤੇ ਪੰਜਾਬ ਦੇ ਪ੍ਰਧਾਨ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ ਹਾਂ ਪੰਜਾਬ ਦੇ ਕੈਬਨਿਟ ਮਿਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਮੈਂ ਧੰਨਵਾਦ ਕਰਦਾ ਹਾਂ ਸਰਦਾਰ ਨਵਜੋਤ ਸਿੰਘ ਜਰਬ ਜੀ ਦਾ ਧੰਨਵਾਦ ਕਰਦਾ ਹਾਂ ਸਰਦਾਰ ਹਰਚੰਦ ਸਿੰਘ ਵਰਸਲ ਸਾਹਿਬ ਦਾ ਧੰਨਵਾਦ ਕਰਦਾ ਹਾਂ ਭਪਿੰਦਰ ਸਿੰਘ ਤਰੋੜ ਸਾਹਿਬ ਦਾ ਧੰਨਵਾਦ ਕਰਦਾ ਹਾਂ ਐਮਐਲਏ ਗੈਸਪਰੀਏ ਸਾਹਿਬ ਦਾ ਧੰਨਵਾਦ ਕਰਦਾ ਹਾਂ ਜੀ ਸਰਦਾਰ ਐਮਐਲਏ ਸੰਗੋਵਾਲ ਸਾਹਿਬ ਦਾ ਧੰਨਵਾਦ ਕਰਦਾ ਅਮਨਦੀਪ ਮੋਹੀ ਜੀ ਦਾ ਧੰਨਵਾਦ ਕਰਦਾ ਹਾਂ ਆਮ ਆਦਮੀ ਪਾਰਟੀ ਦੀ ਸੂਚੀ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ ਹਲਕਾ ਸਾਨੇਵਾਲ ਵਾਸੀਆਂ ਦਾ ਤੇ ਸਾਰੇ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿੰਨੇ ਵੀ ਮੇਰੇ ਪੱਤਰਕਾਰ ਭਰਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਮੌਕਾ ਦਿੱਤਾ ਸਰਦਾਰ ਹਰਦੀਪ ਸਿੰਘ ਮੁੰਡੀਆਂ ਜਿਨ੍ਹਾਂ ਮੇਰੇ ਤੇ ਵਿਸ਼ਵਾਸ ਕੀਤਾ ਕਿ ਆਮ ਆਦਮੀ ਪਾਰਟੀ ਨੇ ਮੇਰਾ ਨਾਂ ਭੇਜਿਆ ਮੈਂ ਆਮ ਆਦਮੀ ਪਾਰਟੀ ਦੀ ਸਾਰੀ ਸਮੂਚੀ ਟੀਮ ਦਾ ਧੰਨਵਾਦ ਕਰਦਾ ਹਾਂ ਜਿਸ ਤਰ੍ਹਾਂ ਇਹ ਮੰਡੀ ਦੀ ਸੇਵਾ ਦੀ ਜੇ ਗੱਲ ਕਰੀਏ ਸਾਡੇ ਬਾਬਾ ਜੀ ਤੇ ਬਾਪੂ ਜੀ ਨੇ ਇਹਨਾਂ ਮੰਡੀਆਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਇੱਥੇ ਪ੍ਰਧਾਨ ਖੜੇ ਸਾਰਿਆਂ ਨੂੰ ਬਦਲ ਸਾਡੇ ਬਾਪੂ ਜੀ ਨੇ ਪੱਲੇਦਾਰੀ ਕਰਦੇ ਸੀ ਮਾਨ ਮਸੂਦ ਸਿੰਘ ਦਾ ਅੱਜ ਇੱਕ ਪੱਲੇਦਾਰ ਦੇ ਪੁੱਤ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਇੱਕ ਚੇਅਰਮੈਨ ਹੀ ਦਿੱਤੀ ਹੈ ਦੂਜੀਆਂ ਸਰਕਾਰਾਂ 'ਚ ਮੈਂ ਅਜੇ ਤੱਕ ਸੁਣਿਆ ਨਹੀਂ ਜੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਮੇਰੇ ਯਾਰ ਦੋਸਤ ਜਿੰਨੇ ਵੀ ਮੇਰੇ ਯਾਰ ਦੋਸਤ ਤੇ ਰਿਸ਼ਤੇਦਾਰ ਪਾਰਟੀ ਦੇ ਸਰਪੰਚ ਪੈਪ ਚ ਲੰਬੜਦਾਰ ਸਹਿਬਾਨ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਹੱਦੇਦਾਰ ਸਹਿਬਾਨ ਆਏ ਵੀ ਆ ਸਾਰੇ ਦੇ ਅਤੇ ਪੰਚਤ ਦੇ ਵਿੱਚ ਦਿਲ ਦੀਆਂ ਗਰਾਈਆਂ ਤੇ ਸ਼ੁਕਰੀਆ ਧੰਨਵਾਦ ਕਰਦਾ ਸਾਰੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਹਾਂ ਜਿੰਨੇ ਵੀ ਸਾਰੇ ਆਏ ਵੀ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਚੌਧਾ ਮਾਜੇ ਪੂਰੇ ਪੰਜਾਬ ਦੇ ਪੂਰੇ ਦੇਸ਼ ਦੇ ਚੌਧਰੀ ਪਰਿਵਾਰ ਨੂੰ ਵਧਾਈ ਦਿੰਦਾ ਕਿ ਪਾਰਟੀ ਕਨਵੀਨਲ ਅਰਵਿੰਦ ਕੇਜਰੀਵਾੜ ਨੇ ਚੌਧਰੀ ਪਰਿਵਾਰਾਂ ਦੇ ਵਿੱਚੋਂ ਜੀਵਨਾ ਰਾਜੀ ਚੌਧਰੀ ਜੀ ਨੂੰ ਸਰ ਜਿਹੜੀ ਜੇਤਨ ਮਿਲੀ ਹੈ ਸੋ ਚੌਧਰੀ ਪਰਿਵਾਰ ਇਸ ਵਧਾਈ ਯਾਗਦਾਨ ਨੇ ਸੋਗਾ ਸਾਰੇ ਚੌਧਰੀ ਪਰਿਵਾਰਾਂ ਨੂੰ ਪੂਰੇ ਸਮਾਜ ਨੂੰ ਅੱਜ ਵਧਾਈ ਦਿੰਦਾ ਬਹੁਤ ਸਾਰੇ ਚੌਧਰੀ ਸਾਹਿਬਾਨ ਆਏ ਨੇ ਤੁਹਾਨੂੰ ਮੈਨੂੰ ਬਾਹਰ ਤੋਂ ਆਰਗਨਾ ਦੇ ਰਹੇ ਸੀ ਜਿੱਦੇ ਤੁਸੀਂ ਥੈਂਕਸ ਕਰ ਰਹੇ ਸੀ ਕਿ ਸਾਡਾ ਸ਼ਾਮਿਲ ਚੌਧਰੀ ਵਾਲੇ ਸੋਧਿਆ ਸਾ ਲੁਧਿਆਣੇ ਦੇ ਵਿੱਚ ਪਹਿਲੀ ਜਿਹੜੀ ਇਹ ਕਿਰਮਨੀਆ ਚੌਧਰੀ ਪਰਵਾਰਨ ਲਈ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ